ਲਓ ਵੀ ਸਵੇਰ ਦਾ ਟਾਈਮ ਆ ਤੇ ਅਸੀਂ ਹੁਣ ਇੱਥੋਂ ਨਿਕਲ ਗਏ। ਇਸ ਟਾਈਮ ਹੈਗੇ ਅਸੀਂ ਪਾਗਦਿੰਗ 'ਚ ਤੇ ਇੱਥੋਂ ਹੁਣ ਅਸੀਂ ਨਿਕਲਾਂਗੇ ਨਾਮਚੇ ਲਈ ਤੇ ਦੇਖਦੇ ਹਾਂ ਨਾਮਚੇ ਕਿੰਨੇ ਵਜੇ ਤੱਕ ਪਹੁੰਚਦੇ ਹਾਂ। ਆਹ ਵਾ ਹੋਟਲ ਜਿੱਥੇ ਰੁਕੇ ਸੀ ਤੇ ਆ ਓਨਰ ਨੇ। Let's go. ਤੇ ਇਹ ਆ ਪਾਗਦਿੰਗ ਵਿਲੇਜ, ਬੜੀ ਸੋਹਣੀ ਵਿਲੇਜ ਆ। ਹੁਣ ਇੱਥੋਂ ਮੈਂ ਤੇ ਕ੍ਰਿਸਚਨ ਚੱਲੇ ਅੱਗੇ ਨੂੰ। ਇਹ ਥੋੜ੍ਹਾ ਬਿਮਾਰ ਹੋ ਗਿਆ ਸੀਗਾ ਰਾਤੀ ਤੇ ਅਸੀਂ ਰੁਕੇ ਇੱਥੇ ਕਾਫੀ ਦੇਰ, ਲੇਟ ਉੱਠੇ ਥੋੜ੍ਹਾ ਜਿਹਾ ਤੇ ਅਸੀਂ ਹੁਣ ਇੱਥੋਂ 11 ਕੁ ਵਜੇ ਨਿਕਲਣ ਲੱਗੇ, 11:30 ਹੋਏ ਆ। ਪਹੁੰਚ ਜਾਂਗੇ ਸ਼ਾਮ ਨੂੰ 6 ਵਜੇ ਤੱਕ ਅਸੀਂ ਨਾਮਚੇ। ਤੇ ਅਸੀਂ ਹੁਣ ਟੁਕ ਟੁਕ ਵਿਲੇਜ ਦੇ ਨੇੜੇ ਆ ਤੇ ਟੁਕ ਟੁਕ ਵਿਲੇਜ ਅੱਗੇ, ਅਜੀਬ ਜਿਹਾ ਨਾਮ ਆ। ਤੇ ਵਿਊ ਦੇਖੋ ਇੱਧਰ, ਹੈ ਨਾ ਸੋਹਣਾ ਵਿਊ? ਤੇ ਉਹ ਬਹੁਤ ਵਿਚਾਰਾ ਬਹੁਤ ਥੱਕ ਗਿਆ। ਤੇ ਵਿਊ ਚੈੱਕ ਕਰੋ, ਮੈਂ ਤੁਹਾਨੂੰ ਫਰੰਟ ਕੈਮਰੇ ਨਾਲ ਦਿਖਾਉਣਾ। ਆਹ ਦੇਖੋ ਵਿਊ, ਹੈ ਨਾ ਸੋਹਣਾ ਵਿਊ? ਇੱਧਰ ਵੀ ਬਹੁਤ ਸੋਹਣਾ। ਅਸੀਂ ਉਹ ਆ ਵਿਲੇਜ ਤੋਂ ਅੱਗੇ ਵਾਲੀ ਵਿਲੇਜ ਤੋਂ ਆਏ ਆ। ਹੁਣ ਇਹ ਤੋਂ ਅੱਗੇ ਤੋਂ ਅੱਗੇ ਵਾਲੀ ਵਿਲੇਜ ਜਾਣਾ ਸੀ, ਮੋਂਜੋ। ਅੱਜ ਤਾਂ ਮੈਨੂੰ ਲੱਗਦਾ ਸ਼ਾਮ ਤੱਕ ਪਹੁੰਚਾਂਗੇ ਅਸੀਂ। ਚਲੋ ਦੇਖਦੇ ਹਾਂ, ਬਾਕੀ ਮੌਸਮ ਵੀ ਖਰਾਬ ਆ। ਕੱਲ ਅਸੀਂ ਇੱਥੇ ਤੱਕ ਪਹੁੰਚ ਗਏ ਸੀਗੇ, ਮੇਰੇ ਨਾਲ ਦਾ ਮੁੰਡਾ ਬਿਮਾਰ ਪੈ ਗਿਆ, ਉਹ ਅਮਰੀਕਾ ਤੋਂ ਆ ਤੇ ਉਹਨੂੰ ਪਾਣੀ ਨਹੀਂ ਸੂਟ ਕੀਤਾ, ਉਹ ਬਿਮਾਰ ਹੋ ਗਿਆ ਵਿਚਾਰਾ ਬਾਹਲਾ। ਤੇ ਅਸੀਂ ਇੱਥੇ ਹੀ ਰੁਕ ਗਏ ਸੀ ਦੁਪਹਿਰੇ 3 ਵਜੇ ਤੇ ਹੁਣ ਇੱਥੋਂ ਨਿਕਲਾਂਗੇ ਅੱਗੇ ਲਈ। ਤੇ ਖਾਣ ਨੂੰ ਮੰਗਾ ਲਿਆ ਦਲੀਆ ਤੇ ਦਲੀਆ ਖਾਵਾਂਗੇ ਤੇ ਨਿਕਲਾਂਗੇ ਇੱਥੋਂ ਅੱਗੇ ਲਈ ਤੇ ਸ਼ਾਮ ਨੂੰ 5 ਵਜੇ ਤੱਕ ਪਹੁੰਚਾਂਗੇ ਨਾਮਚੇ ਬਾਜ਼ਾਰ। ਬਾਕੀ ਜੋ ਵੀ ਇਨਫੋਰਮੇਸ਼ਨ ਹੋਈ ਮੈਂ ਤੁਹਾਨੂੰ ਅੱਗੇ ਦੱਸਦਾ ਰਹੂੰਗਾ।